होली के संग नए नए रंग, नए नए ਡਿਜ਼ਾਈਨ ਲੈ ਕੇ ਆਏ ਤੁਹਾਡੇ ਬਾਰੇ। ਪੂਰੀ ਗੱਡੀ ਆਈ ਹੈ, ਟਰੱਕ ਭਰ ਕੇ ਮਾਲ ਆਇਆ ਆਪਣੇ ਕੋਲ। ਪੂਰੀ ਗੱਡੀ ਆਈ ਹੈ, ਟਰੱਕ ਭਰ ਕੇ ਮਾਲ ਆਇਆ। ਹੋਲੀ ਕੇ ਸੰਗ ਨਏ ਨਏ ਰੰਗ, ਨਏ ਨਏ ਡਿਜ਼ਾਈਨ ਇਹ ਮਿਲਣਗੇ ਆਪਾਂ ਨੂੰ ਭਾਜੀ।
ਬਿਲਕੁਲ ਜੀ ਬਿਲਕੁਲ, ਗੱਡੀ ਭਰ ਕੇ ਮਾਲ ਆ ਚੁੱਕਿਆ ਹੈ, ਨਵੇਂ ਨਵੇਂ ਰੰਗ ਆ ਗਏ, ਨਵੇਂ ਨਵੇਂ ਡਿਜ਼ਾਈਨ ਆ ਗਏ। ਤੇ ਆਏ ਕਿੱਥੇ ਹੈ?
ਇਹ ਭਾਜੀ ਮਿਲਣੇ ਗੋਠੀ ਵਾਲਿਆਂ ਦੇ ਬਿਲਕੁਲ ਨਵੇਂ ਡਿਜ਼ਾਈਨ। ਮੈਂ ਕਹਿੰਦਾ ਇਹ ਤੇ ਡਿਜ਼ਾਈਨ ਪੂਰੇ ਬਾਜ਼ਾਰ 'ਚ ਦੇਖਣ ਨੂੰ ਨਹੀਂ ਮਿਲਣੇ ਜੀ, ਦੇਖਣ ਨੂੰ ਨਹੀਂ ਮਿਲਣੇ। ਗੱਲ ਸੱਚਾਈ ਹੈ ਭਾਜੀ।
ਬਿਲਕੁਲ ਜੀ ਬਿਲਕੁਲ।
ਆਹ ਦੇਖੋ, ਐਡੇ ਸੋਹਣੇ ਸੋਹਣੇ ਡਿਜ਼ਾਈਨ ਤੁਹਾਨੂੰ ਦੇਖਣ ਨੂੰ ਨਹੀਂ ਮਿਲਣੇ। ਜਿਹੜਾ ਹਜ਼ਾਰ ਰੁਪਇਆ ਸੂਟ ਵਿਕਦਾ ਬਾਜ਼ਾਰ 'ਚ, ਆਹ ਨੇੜੇ ਵਿਕਦਾ, ਹਜ਼ਾਰ ਰੁਪਇਆ ਸੂਟ ਵਿਕਦਾ ਬਾਜ਼ਾਰ 'ਚ ਆਹ ਨੇੜੇ ਭਾਜੀ। ਅਸੀਂ ਦੇਣ ਜਾ ਰਹੇ ਹਾਂ ਸਿਰਫ ਤਿੰਨ ਸੌ ਪੰਜਾਹ ਰੁਪਏ ਦਾ ਭਾਜੀ। ਰਜਤ ਭਾਜੀ, ਸਿਰਫ ਤਿੰਨ ਸੌ ਪੰਜਾਹ ਰੁਪਏ ਦਾ। ਉਹ ਡਿਜ਼ਾਈਨ ਪਤਾ ਕਿੰਨੇ ਦਵਾਂਗੇ? ਆਹ ਡਿਜ਼ਾਈਨ ਦਿਖਾ ਭਾਜੀ।
ਆਹ ਦੇਖੋ ਜੀ,
ਆਹ ਡਿਜ਼ਾਈਨ ਦਿਖਾ ਵੀਰੇ। ਆਹ ਸਾਰਾ ਸਟਾਕ ਪਿਓਰ ਕਾਟਨ ਦਾ ਆਪਣੇ ਕੋਲ ਜੀ।
ਆ ਸਾਰਾ ਸਟਾਕ ਹੈ।
ਡਿਜ਼ਾਈਨਾਂ ਦੀ ਕੋਈ ਕਮੀ ਨਹੀਂ, ਕਲਰਾਂ ਦੀ ਕੋਈ ਕਮੀ ਨਹੀਂ। ਇੰਨੇ ਸੋਹਣੇ ਸੋਹਣੇ ਡਿਜ਼ਾਈਨ ਭਾਜੀ, ਡਿਜ਼ਾਈਨ ਚੈੱਕ ਕਰੋ, ਡਿਜ਼ਾਈਨ ਚੈੱਕ ਕਰੋ ਭਾਈ।
ਆਹ ਲਓ ਜੀ, ਆਹ ਲਓ ਜੀ, ਕਰੋ ਚੈੱਕ ਵੀਰ ਜੀ। ਆਹ ਸਾਰੇ ਕਲਰ ਡਿਜ਼ਾਈਨ ਜਿਹੜੇ ਹੈਗੇ ਆ।
ਟਰੱਕ ਭਰ ਕੇ ਆ ਗਿਆ, ਉਲਟਾ ਦਾ ਟਰੱਕ ਦਾ ਉਲਟਾਈ ਜਾਂਦੇ ਹੋ ਤੁਸੀਂ।
ਉਹ ਭਾਜੀ ਇਹ ਉਲਟਾ ਤਾਂ ਰਹੇ ਆ ਵੀ ਕੱਲਾ ਕੱਲਾ ਡਿਜ਼ਾਈਨ, ਕੱਲਾ ਕੱਲਾ ਡਿਜ਼ਾਈਨ ਪਤਾ ਲੱਗ ਜੇ ਵੀਰ ਜੀ, ਕੱਲਾ ਕੱਲਾ ਡਿਜ਼ਾਈਨ। ਤੇ ਰੇਟ ਸੱਤ ਸੌ ਦੇ ਦੋ ਵੀਰ ਜੀ, ਸੱਤ ਸੌ ਦੇ ਦੋ, ਚੌਦਾਂ ਸੌ ਦੇ ਚਾਰ।
ਯਾਨੀ ਕਿ
ਨਹੀਂ ਮਿਲਣਾ, ਨਹੀਂ ਮਿਲਣਾ।
ਸਾਢੇ ਤਿੰਨ ਸੌ ਦਾ ਪੈ ਗਿਆ।
ਇੱਧਰ ਇੱਕ ਇੱਧਰ ਆਹ ਡਿਜ਼ਾਈਨ ਨਹੀਂ ਮਿਲਣੇ, ਆਹ ਡਿਜ਼ਾਈਨ ਤੁਹਾਨੂੰ ਦੇਖਣ ਨੂੰ ਨਹੀਂ ਮਿਲਣੇ। ਐਡੇ ਸੋਹਣੇ ਸੋਹਣੇ ਡਿਜ਼ਾਈਨ, ਐਡੇ ਪਿਆਰੇ ਪਿਆਰੇ ਡਿਜ਼ਾਈਨ। ਹੋਲੀ ਕੇ ਸੰਗ ਰੰਗ ਹੀ ਰੰਗ, ਹੋਲੀ ਕੇ ਸੰਗ ਰੰਗ ਹੀ ਰੰਗ, ਡਿਜ਼ਾਈਨ ਹੀ ਡਿਜ਼ਾਈਨ। ਸਿਰਫ ਸਾਢੇ ਤਿੰਨ ਸੌ ਦਾ। ਆ ਨੇੜੇ ਬਾਜ਼ਾਰ ਚ ਮੇਰੇ ਆ ਬਿਲਕੁਲ ਨਾਲ ਹੀ ਹਜ਼ਾਰ ਹਜ਼ਾਰ ਰੁਪਏ ਸੂਟ ਵਿਕ ਰਿਹਾ। ਹਾਲਾ ਪਿਓਰ ਕਾਟਨ ਹੋਊਗੀ, ਇੱਕ ਧਾਗਾ ਮਿਕਸ ਹੈ, ਪੰਜ ਹਜ਼ਾਰ ਰੁਪਏ ਨਾਮ ਹੈ ਜੀ, ਪੰਜ ਹਜ਼ਾਰ ਰੁਪਏ ਨਾਮ ਹੈ। ਕੋਈ ਕਹਦੇ ਇੱਕ ਧਾਗਾ ਮਿਕਸ ਹੈ, ਸੌ ਪਰਸੈਂਟ ਕਾਟਨ ਦਾ ਭਾਜੀ।
ਬਿਲਕੁਲ ਜੀ ਬਿਲਕੁਲ, ਜੋ ਕਹਿ ਰਹੇ ਭਾਜੀ ਸਹੀ ਕਹਿ ਰਹੇ ਆ, ਸੌ ਪਰਸੈਂਟ ਕਾਟਨ ਹੈ। ਸਾਢੇ ਤਿੰਨ ਸੌ ਦਾ ਸੂਟ ਮਿਲ ਜਾਣਾ ਤੁਹਾਨੂੰ ਗੋਠੀ ਵਰਲਡ ਵਾਈਡ ਧੋਬੀ ਬਾਜ਼ਾਰ ਬਠਿੰਡਾ ਵਾਲਿਆਂ ਨੇ। ਰੰਗ ਡਿਜ਼ਾਈਨ ਚੈੱਕ ਕਰ ਲਓ।
ਬਾਈ ਜੀ, ਹਾਲੇ ਤਾਂ ਡਿਜ਼ਾਈਨ ਹੋਰ ਵੀ ਹੈਗੇ, ਉਹ ਗੱਡੀ ਚੋਂ ਮਾਲ ਉਤਰ ਰਿਹਾ ਭਾਜੀ।
ਮੈਂ ਕਿਹਾ ਜਮਾ ਭਾਜੀ, ਇਹ ਤਾਂ ਸੈਂਪਲ ਹੈ, ਟਰੱਕ ਆ ਗਿਆ।
ਪੂਰੇ ਬਠਿੰਡੇ ਨੂੰ ਸੂਟ ਪਵਾਉਣੇ ਆ ਬਾਈ ਜੀ, ਪੂਰੇ ਬਠਿੰਡੇ ਨੂੰ ਸਿੰਗਲ ਸਿੰਗਲ ਸੂਟ ਪਵਾਉਣਾ ਪੂਰੇ ਬਠਿੰਡੇ ਵਾਲੇ ਨੂੰ। ਤਿੰਨ ਸੌ ਦਾ ਸੂਟ ਬਹੁਤ ਹੀ ਘੱਟ ਰੇਟਾਂ ਦੇ। ਡਿਜ਼ਾਈਨ ਦੇਖੋ ਤੇ ਡਿਜ਼ਾਈਨ, रंग और डिजाइन ऐसे के झूमने को दिल चाहे, रेट इतना कम के खरीदने को दिल चाहे। ਸ਼ਹਿਰ ਦੀ ਨੰਬਰ ਵਨ ਦੁਕਾਨ, ਮਾਲਵੇ ਦਾ ਸਾਡਾ ਵੱਡਾ ਸ਼ੋਰੂਮ ਤੁਹਾਨੂੰ ਦੇ ਰਿਹਾ ਪਿਓਰ ਕੋਟਨ ਦਾ ਸੂਟ ਸਿਰਫ ਤਿੰਨ ਸੌ ਪੰਜਾਹ ਰੁਪਏ ਦਾ ਭਾਜੀ। ਆ ਲਓ, ਆ ਲਓ, ਹਾਂ ਭਾਜੀ, ਡਿਜ਼ਾਈਨ ਖਾਓ, ਡਿਜ਼ਾਈਨ ਡਿਜ਼ਾਈਨ ਖਾਓ ਜੀ।
ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ। ਆ ਲਓ ਭਾਜੀ, ਆ ਲਓ, ਚੈੱਕ ਲਓ, ਫਲਾਵਰ ਲਓ, ਡਿਜੀਟਲ ਪ੍ਰਿੰਟਿੰਗ ਲਓ, ਜਿਹੜੇ ਮਰਜ਼ੀ ਲਓ।
ਆ ਤਾਂ ਭਾਜੀ ਨੰਬਰ ਵਨ ਜਾ ਰਹੇ।
ਮੈਂ ਕਿਹਾ ਜਮਾ ਜੀ ਜਮਾ, ਇੰਸਟਾਗ੍ਰਾਮ ਵਾਲਾ ਪੀਸ ਹੈ ਜੀ,
ਲੋ ਜੀ, ਬਾਰਡਰ ਵਾਲਾ ਡਿਜ਼ਾਈਨ ਹੈ, ਨੰਬਰ ਵਨ ਹੈ ਭਾਜੀ।
ਜਮਾ ਜਮਾ ਨੰਬਰ ਵਨ ਹੈ ਜੀ।
ਆਪਣੇ ਸਾਰੇ ਹੀ ਡਿਜ਼ਾਈਨ ਨੰਬਰ ਵਨ ਹੈ। रंग और डिजाइन ऐसे के झूमने को दिल चाहे, रेट इतना कम के खरीदने को दिल चाहे। ਸ਼ਹਿਰ ਦੀ ਨੰਬਰ ਵਨ ਦੁਕਾਨ ਗੋਠੀ ਵੜਵੇ, ਧੋਬੀ ਬਾਜ਼ਾਰ, ਬਠਿੰਡਾ ਕੇ ਸੰਗ ਨਏ ਨਏ ਰੰਗ।
ਬਠਿੰਡਾ। ਹੋਲੀ ਕੇ ਸੰਗ ਨਏ ਨਏ ਮਾਰਨਿੰਗ, ਨਮਸਕਾਰ, ਸਤਿ ਸ਼੍ਰੀ ਅਕਾਲ ਵੀਰੇ। ਜਿਵੇਂ ਕਿ ਆਪਾਂ ਪੂਰਾ ਸੀਜ਼ਨ ਤੁਹਾਨੂੰ ਨਵੀਂ ਵੈਰਾਈਟੀ ਦਿੱਤੀ ਹੈ, ਗਰਮੀਆਂ ਦੇ ਸੀਜ਼ਨ ਵਿੱਚ ਵੀ ਤੁਹਾਡੇ ਲਈ ਬਹੁਤ ਹੀ ਸੋਹਣੇ ਸੋਹਣੇ ਤੇ ਪਿਆਰੇ ਡਿਜ਼ਾਈਨ ਲੈ ਕੇ ਆਵਾਂਗੇ। ਆਹ ਜਿਹੜਾ ਇੰਸਟਾਗ੍ਰਾਮ ਦਾ ਹਿੱਟ ਡਿਜ਼ਾਈਨ ਹੈ, ਇਹ ਹੁਣ ਵੀਰੇ ਆਪਾਂ ਬਹੁਤ ਹੀ ਸੋਹਣੇ ਬੇਸ ਤੇ ਰੈਡੀ ਕਰਾ ਲਿਆ, ਬਿਲਕੁਲ ਨਵੇਂ ਕੱਪੜੇ ਤੇ, ਬਿਨਾ ਲਾਈਨਿੰਗ, ਬਿਨਾ ਅਸਤਰ ਤੋਂ ਹੈਂਡ ਵਰਕ ਦੀ ਆਈਟਮ ਹੁਣ ਆਪਾਂ ਤਿਆਰ ਕਰਾ ਲਈ ਆ ਬੁਟੀਕ ਪੀਸ 'ਚ। ਤੇ ਆਹ ਕਲਰ ਦੇਖੋ ਜੀ, ਚਾਰ ਕਲਰ ਹੈ ਇਹਦੇ। ਔਰ ਦੂਸਰਾ ਜਿਹੜਾ ਡਿਜ਼ਾਈਨ ਆਊਗਾ ਵੀਰੇ, ਉਹ ਵੀ ਬੁਟੀਕ ਸਟਾਈਲ ਡਿਜ਼ਾਈਨ ਹੈ। ਆਹ ਦੇਖੋ, ਬਹੁਤ ਹੀ ਸ਼ਾਨਦਾਰ ਕਲਰਾਂ ਦੇ ਨਾਲ ਬਹੁਤ ਸ਼ਾਨਦਾਰ ਵੈਰਾਈਟੀ ਪੰਜਾਹ ਪਰਸੈਂਟ ਆਫ ਤੇ ਮਿਲਣੀ ਹੈ ਗੋਠੀ ਵਰਲਡ ਵਾਈਡ ਤੇ। ਲਓ ਜੀ, ਆ ਜਿਹੜੀ ਤੁਸੀਂ ਵੈਰਾਈਟੀ ਦੇਖ ਰਹੇ ਹੋ ਵੀਰੇ, ਗਰਮੀਆਂ 'ਚ ਪਾਉਣ ਵਾਲੇ ਡਿਜੀਟਲ ਪ੍ਰਿੰਟ ਸੂਟ ਨੇ, ਡਿਜੀਟਲ ਦੁਪੱਟੇ, ਪਲੇਨ ਦੁਪੱਟਿਆਂ ਦੇ ਨਾਲ। ਆ ਦੇਖੋ, ਆ ਉਹ ਭਾਜੀ ਹੌਲੀ, ਭਾਜੀ ਹੌਲੀ, ਉਹ ਮੋਟਾ ਭਾਜੀ। ਆ ਲਓ ਜੀ, ਸੂਟਾਂ ਦੀ ਬਰਸਾਤ ਕਰਤੀ ਇਹਨਾਂ ਨੇ ਤਾਂ। ਤੇ ਰੇਟ ਹੈਗਾ ਜੀ ਨੌ ਸੌ ਵਾਲਾ ਸਾਢੇ ਚਾਰ ਸੌ ਦੀ ਰੇਂਜ। ਉਹ ਭਾਜੀ, ਕਿੱਥੋਂ ਲਿਆਏ ਇੰਨਾ ਸਾਰਾ ਮਾਲ ਤੁਸੀਂ? ਆ ਲਓ ਜੀ, ਆ ਨਵੇਂ ਨਵੇਂ ਡਿਜ਼ਾਈਨ। ਆ ਲਓ ਜੀ, ਆ ਕਰੇਬ ਦੇ ਉੱਤੇ ਮੇਰੇ ਕੋਲੇ ਸਾਢੇ ਨੌ ਸੌ ਦੀ ਰੇਂਜ ਚ ਆਏ ਹੈ। ਬਹੁਤ ਹੀ ਸ਼ਾਨਦਾਰ ਵੈਰਾਈਟੀ ਆ ਚੁੱਕੀ ਹੈ ਤੇ ਨਵੀਂ ਫਰੈਸ਼ ਵੈਰਾਈਟੀ, ਰੇਟ ਅੱਧੇ। ਹੋਲੀ ਦਾ ਇਹ ਧਮਾਕਾ ਚੱਲ ਰਿਹਾ ਜੀ, ਹੋਲੀ ਕੇ ਰੰਗ ਸੋ ਨਹੀਂ ਛੱਡ ਦੇ। ਆ ਦੇਖੋ ਜੀ, ਆ ਮੇਰੇ ਕੋਲ ਡਿਜੀਟਲ ਪ੍ਰਿੰਟ ਤੇ ਕੁਝ ਕੁ ਆਈਟਮਾਂ ਆਈਆਂ ਬਹੁਤ ਸੋਹਣੀਆਂ, ਜਿਨ੍ਹਾਂ ਦੇ ਵਿੱਚ ਹਲਕਾ ਫੁਲਕਾ ਡਿਜ਼ਾਈਨ ਦਿੱਤਾ ਹੋਇਆ ਹੈ। ਜਿਵੇਂ ਬ੍ਰਾਂਡਡ ਆਉਂਦੇ ਆ ਜੀ ਏਕੇ ਟੈਕਸ ਦੇ, ਠੀਕ ਹੈ ਜੀ, ਬੁਟੀਕ ਦੇ ਪੀਸ ਆਉਂਦੇ ਆ, ਉਸ ਤਰ੍ਹਾਂ ਦੇ ਕਨਸੈਪਟ ਹੈ। ਔਰ ਪੰਜਾਹ ਆਫ ਤੇ ਹੈ, ਚੌਵੀ ਸੌ ਵਾਲਾ ਬਾਰਾਂ ਸੌ ਦੀ ਰੇਂਜ ਦੇ ਵਿੱਚ, ਬਹੁਤ ਹੀ ਸ਼ਾਨਦਾਰ। ਇੱਕ ਮੇਰੇ ਕੋਲੇ ਆਹ ਸਪੈਸ਼ਲੀ ਵਾਈਟ ਪੀਸ ਆਇਆ ਜੀ, ਨਾਲ ਇਹਦੇ ਵਿੱਚ ਗ੍ਰੇ ਕਲਰ ਵੀ ਮਿਲ ਜਾਣਾ ਹੈਗਾ। ਇਹ ਵੀ ਤੁਹਾਨੂੰ ਮਿਲਣਾ ਜੀ ਸਾਢੇ ਚੌਦਾਂ ਸੌ ਦੀ ਰੇਂਜ 'ਚ। ਇਸ ਤਰ੍ਹਾਂ ਦੀ ਆ ਦੇਖੋ, ਆ ਬੁਟੀਕ ਵਾਲੇ ਡਿਜ਼ਾਈਨ ਸਾਰੇ ਦਿਖਾ ਦਿਓ ਭਾਜੀ, ਬਿਲਕੁਲ ਨਵੇਂ ਤੇ ਫਰੈਸ਼। ਰੋਜ਼ਾਨਾ ਅਪਡੇਟ ਹੁੰਦੀ ਹੈ ਜੀ ਵੈਰਾਈਟੀ, ਪੇਜ ਨਾਲ ਜੁੜੇ ਰਹੋ, ਧੰਨਵਾਦ। ਤੇ ਆ ਇਹ ਮੇਰੇ ਕੋਲੇ ਗਰਲਿਸ਼ ਲੁੱਕ ਪੈਟਰਨ ਦੇ ਵਿੱਚ ਚੌਵੀ ਚੌਵੀ ਸੌ ਵਾਲੇ ਬਾਰਾਂ ਸੌ ਦੀ ਰੇਂਜ 'ਚ ਕਲਰ ਆਣਗੇ ਪਿਸਟਲ। ਤੇ ਆ ਹੈ ਜੀ ਬ੍ਰਾਈਟ ਕਲਰ ਚਾਰਟ, ਦੁਪੱਟੇ ਨਾਲ ਵਰਕ ਵਾਲੇ ਹੈ, ਸ਼ਿਫੋਨ ਦੇ ਹੈ, ਬਾਈ ਬਾਈ ਸੌ ਵਾਲੇ ਗਿਆਰਾਂ ਸੌ ਦੀ ਰੇਂਜ 'ਚ। ਆ ਦੇਖੋ, ਇਸ ਤਰ੍ਹਾਂ ਬਣ ਜਾਣਾ ਜੀ, ਇਸ ਤਰ੍ਹਾਂ ਡਿਜ਼ਾਈਨ ਬਣਨਾ ਬਾਈ ਸੌ ਵਾਲਾ ਗਿਆਰਾਂ ਸੌ ਦੀ ਰੇਂਜ 'ਚ। ਤੇ ਦੂਜਾ ਡਿਜ਼ਾਈਨ ਜਿਹੜਾ ਆਪਾਂ ਦਿਖਾਇਆ ਹੈਗਾ, ਇਹ ਹੈਗਾ ਜੀ ਚੌਵੀ ਸੌ ਵਾਲਾ ਬਾਰਾਂ ਸੌ ਦੀ ਰੇਂਜ 'ਚ। ਰੋਜ਼ਾਨਾ ਅਪਡੇਟ ਹੁੰਦੀ ਹੈ ਇਸ ਤਰ੍ਹਾਂ ਦੀ ਨਵੀਂ ਵੈਰਾਈਟੀ, ਨਵੇਂ ਡਿਜ਼ਾਈਨ। ਲੋ ਵੀਰੇ, ਸਾਢੇ ਛੇ ਸੌ ਦੀ ਰੇਂਜ 'ਚ ਮਸ਼ਲੀਨ ਦੇ ਸੂਟ, ਮਸ਼ਲੀਨ ਦੇ ਦੁਪੱਟੇ ਵਾਲੇ ਆ ਗਏ ਮੇਰੇ ਕੋਲੇ ਬਲੌਕ ਪੇਂਟ ਤੇ। ਬਲੌਕ ਪੇਂਟ ਤੇ ਆਰੀ ਵਰਕ ਕੀਤਾ ਹੋਇਆ ਹੈ। ਕਲਰ ਦੇਖੋ, ਡਿਜ਼ਾਈਨ ਦੇਖੋ, ਅਲੱਗ-ਅਲੱਗ ਹੈ। ਕਲਰ ਚਾਰ ਦਾ ਸੈੱਟ ਆਉਂਦਾ, ਆਪਣੇ ਕੋਲੇ ਅਵੇਲੇਬਲ ਹੈ। ਇਹ ਸਾਰੇ ਪੰਜਾਹ ਆਫ 'ਚ ਮਿਲਣੇ ਜੀ ਤੁਹਾਨੂੰ ਸਾਢੇ ਛੇ ਸੌ ਦੀ ਰੇਂਜ 'ਚ, ਤੇਰਾਂ ਤੇਰਾਂ ਸੌ ਵਾਲੇ ਗੋਠੀ ਵਰਲਡ ਵਾਈਡ ਤੇ।
ਲੋ ਜੀ, ਪਿਓਰ ਕੋਟਨ ਦਾ ਸੂਟ ਹੈ, ਉੱਪਰ ਵਰਕ ਹੋਇਆ ਹੋਇਆ ਹੈ ਤੇ ਦੁਪੱਟਾ ਨਾਲ ਮਿਲਣਾ ਹੈ ਜੀ, ਮਸਲੀਨ ਦਾ ਦੁਪੱਟਾ ਹੈ। ਬਹੁਤ ਹੀ ਪਿਆਰਾ ਸੂਟ ਆ ਚੁੱਕਿਆ ਤੇ ਇਹਦੇ ਵਿੱਚ ਤੁਸੀਂ ਕਲਰ ਵੀ ਚੈੱਕ ਕਰੋ, ਬਹੁਤ ਹੀ ਪਿਆਰੇ ਕਲਰ ਹੈ ਜੀ। ਆ ਦੇਖੋ ਜੀ, ਚਾਰ ਕਲਰ ਆਏ ਆ ਮੇਰੇ ਕੋਲ ਬਹੁਤ ਸੋਹਣੇ ਸੋਹਣੇ, ਤੇ ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ ਆ ਵਰਕ ਹੋਇਆ ਹੋਇਆ। ਤੇ ਜਿਹੜਾ ਇਹਦਾ ਰੇਟ ਹੈ ਜੀ, ਸਾਢੇ ਚੌਦਾਂ ਸੌ ਦੀ ਰੇਂਜ 'ਚ ਤੁਹਾਨੂੰ ਮਿਲ ਜਾਣਾ। ਮਸਲੀਨ ਦੁਪੱਟੇ ਨਾਲ ਕੋਟਨ ਦਾ ਸੂਟ ਆਇਆ, ਬਹੁਤ ਹੀ ਪਿਆਰਾ ਜੀ।
ਪਿਓਰ ਕੋਟਨ ਦਾ ਸੂਟ ਹੈ ਜੀ, ਬਹੁਤ ਹੀ ਪਿਆਰਾ ਵਰਕ ਹੋਇਆ ਹੋਇਆ। ਦੇਖੋ, ਥ੍ਰੈਡ ਦਾ ਵਰਕ ਹੈ, ਬਲੈਕ ਕਲਰ ਦੇ ਵਿੱਚ ਆਇਆ ਹੈ। ਬਾਜੂ ਤੇ ਵੀ ਹਲਕਾ ਹਲਕਾ ਵਰਕ ਮਿਲੇਗਾ ਜੀ ਤੁਹਾਨੂੰ। ਬਹੁਤ ਹੀ ਪਿਆਰਾ ਸੂਟ ਹੈ, ਜਿਵੇਂ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਤੇ ਜਿਹੜਾ ਰੇਟ ਹੈ ਜੀ ਇਹਦਾ, ਪੰਦਰਾਂ ਸੌ ਪੰਜਾਹ ਦੀ ਰੇਂਜ 'ਚ ਹੈ। ਕਲਰ ਤੁਸੀਂ ਚੈੱਕ ਕਰ ਲਓ, ਕਲਰ ਮਿਲਣਗੇ ਜੀ ਤਿੰਨ। ਆ ਸਾਰਾ ਵਰਕ ਹੋਇਆ ਹੋਇਆ ਜੀ ਉੱਪਰ। ਇੱਕ ਵਾਈਨ ਸ਼ੇਡ ਆ ਗਿਆ, ਇੱਕ ਆ ਕਲਰ ਆ ਗਿਆ ਜੀ, ਇੱਕ ਆ ਗਿਆ ਜੀ ਬਲੈਕ ਕਲਰ। ਬਹੁਤ ਹੀ ਪਿਆਰਾ ਸੂਟ ਹੈ ਜੀ, ਪੰਦਰਾਂ ਸੌ ਪੰਜਾਹ ਦੀ ਰੇਂਜ 'ਚ ਤੁਹਾਨੂੰ ਮਿਲ ਜਾਣਾ।
ਲਓ ਜੀ, ਕਾਟਨ ਦੇ ਪ੍ਰਿੰਟਡ ਸੂਟ ਆ ਚੁੱਕੇ ਆਪਣੇ ਕੋਲ, ਕੈਟਲੌਗ ਦੇ ਬ੍ਰਾਂਡਡ ਪੀਸ। ਕਲਰ ਬਹੁਤ ਪਿਆਰੇ ਆਏ ਹੋਏ ਤੇ ਡਿਜ਼ਾਈਨਿੰਗ ਬਹੁਤ ਪਿਆਰੀ ਜਿਓਮੈਟ੍ਰੀਕਲ ਸੂਟਾਂ ਦੇ ਵਿੱਚ। ਆ ਦੂਸਰਾ ਕਲਰ ਹੈ ਤੇ ਆ ਤੀਜਾ ਕਲਰ ਆ ਚੁੱਕਿਆ, ਆ ਆ ਗਿਆ ਚੌਥਾ ਕਲਰ। ਚਾਰ ਕਲਰ ਦਾ ਸੈੱਟ ਹੈ, ਪ੍ਰਿੰਟਡ ਸੂਟ, ਰੇਟ ਇਕੱਤੀ ਸੌ ਵਾਲਾ ਪੰਦਰਾਂ ਸੌ ਪੰਜਾਹ, ਗੋਠੀ ਵਰਲਡ ਵਾਈਡ। ਲਓ ਜੀ, ਕਾਟਨ ਦਾ ਸੂਟ ਦੇਖੋ ਕਿੱਡਾ ਪਿਆਰਾ ਤੇ ਸਰਦਾਰੀ ਚੀਜ਼ ਆ ਚੁੱਕੀ ਹੈ। ਪਿਓਰ ਕਾਟਨ ਦੇ ਥ੍ਰੈਡ ਵਰਕ ਦੇ ਸੂਟ, ਰੇਟ ਤੇਰਾਂ ਸੌ ਪੰਜਾਹ। ਕਲਰ ਕਾਟਨ ਦਾ ਸੂਟ ਆ ਚੁੱਕਿਆ ਆਪਣੇ ਕੋਲੇ, ਬਹੁਤ ਹੀ ਸੋਹਣਾ ਥ੍ਰੈਡ ਵਰਕ ਦੇ ਵਿੱਚ ਨਵੀਂ ਚੀਜ਼, ਪਲੇਨ ਦੇ ਉੱਪਰ ਸਾਰਾ ਵਰਕ ਹੈ ਵੀਰੇ। ਬਹੁਤ ਪਿਆਰਾ ਸੂਟ ਹੈ, ਡਿਜ਼ਾਈਨਰ ਚੀਜ਼ ਆ ਚੁੱਕੀ ਹੈ। ਦੁਪੱਟਾ ਕਾਟਨ ਦਾ ਆ ਚੁੱਕਿਆ ਹੈ ਤੇ ਪਿਓਰ ਕਾਟਨ ਦੇ ਸੂਟ ਤੇ ਨਾਲ ਕਲਰ ਦੇਖ ਲਓ ਜੀ, ਤਿੰਨ ਕਲਰ ਆਇਆ ਜੀ, ਤਿੰਨੇ ਕਲਰ ਬਹੁਤ ਪਿਆਰੇ ਆ। ਆਈਸਕ੍ਰੀਮ ਚਾਰਟ ਦੇ ਵਿੱਚ ਆ ਚੁੱਕਿਆ ਹੈ, ਬ੍ਰਾਂਡਡ ਚੀਜ਼ਾਂ, ਰੇਟ ਤੇਰਾਂ ਸੌ। ਲਓ ਜੀ, ਕਾਟਨ ਦੀ ਵੈਰਾਈਟੀ ਆ ਚੁੱਕੀ ਹੈ, ਬਹੁਤ ਹੀ ਪਿਆਰੀ ਤੇ ਡਿਜ਼ਾਈਨਰ ਸੂਟ ਆ। ਦੇਖੋ ਜੀ, ਕਿੱਡਾ ਪਿਆਰਾ ਆਊਟਲਾਈਨਿੰਗ ਦਾ ਕੰਮ ਕੀਤਾ ਹੋਇਆ, ਪਿਓਰ ਕਾਟਨ ਦੇ ਉੱਪਰ ਸੂਟ ਆ ਚੁੱਕਿਆ ਹੈ। ਸੇਮ ਫਰੰਟ ਐਂਡ ਬੈਕ ਆਊਗੀ। ਲੁੱਕ ਤੁਸੀਂ ਦੇਖਿਆ ਨਾ ਵੀਰੇ, ਪਿਓਰ ਕਾਟਨ ਦਾ ਸੂਟ ਹੈ, ਜੈਂਟਲੀ ਆਈਟਮ ਆ ਚੁੱਕਿਆ, ਬ੍ਰਾਂਡਡ ਚੀਜ਼ਾਂ ਆ ਚੁੱਕੀਆਂ। ਇਹ ਸਾਰੇ ਆਰਟੀਕਲ ਤੁਹਾਨੂੰ ਮਿਲਣੇ ਗੋਠੀ ਵਰਲਡ ਵਾਈਡ ਦੇ ਸਟਾਈਲਿਸ਼ ਚੀਜ਼ਾਂ ਤੇ ਨਾਲ ਇਹਦਾ ਦੁਪੱਟਾ ਬਹੁਤ ਪਿਆਰਾ ਡੋਰੀ ਦਾ। ਆ ਦੇਖੋ ਕਿੱਡਾ ਪਿਆਰਾ ਦੁਪੱਟਾ ਤੇ ਕਲਰ ਨਿਗਾਹ ਮਾਰ ਲਓ ਵੀਰੇ, ਕਿੱਡੇ ਪਿਆਰੇ ਕਲਰ ਆ ਚੁੱਕਿਆ। ਤਿੰਨ ਚਾਰ ਕਲਰ ਦਾ ਸੈੱਟ ਹੈ ਤੇ ਪੀਸ ਬਹੁਤ ਸੋਹਣੇ ਆ, ਨਵੀਆਂ ਚੀਜ਼ਾਂ ਆ ਚੁੱਕੀਆਂ। ਤੇ ਤੁਹਾਨੂੰ ਗੱਲ ਕਰੀਏ ਰੇਟ ਦੀ, ਰੇਟ ਵੀ ਤੁਹਾਨੂੰ ਨਿਗਾਹ ਕਰਾ ਦਾਂਗੇ ਵੀਰੇ, ਇੱਕੀ ਸੌ ਰੁਪਏ ਦੀ ਰੇਂਜ ਦੇ ਵਿੱਚ ਹੈ, ਇੱਕੀ ਸੌ। ਆ ਲਓ ਜੀ, ਚੈੱਕ ਕਰ ਲਓ, ਬਿਆਲੀ ਸੌ ਵਾਲਾ ਸੂਟ ਇੱਕੀ ਸੌ ਰੁਪਏ ਰੇਂਜ ਦੇ।